ਤੇਰੇ ਸੋਹਣੇ ਲਾਲਾ ਨੇ ਹੁਣ ਤਾਂ ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣੇ ਲਾਲਾ ਨੇ ਹੁਣ ਤਾਂ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾ ਨੇ ਹੁਣ ਤਾਂ ਮੁੜ ਕੇ ਕਦੇ ਨਹੀਂ ਆਉਣਾ।
ਤੇਰੇ ਸੋਹਣੇ ਲਾਲਾ ਨੇ ਹੁਣ ਤਾਂ ਮੁੜ ਕੇ ਕਦੇ ਨਹੀਂ ਆਉਣਾ। ਤੇਰੇ ਸੋਹਣੇ ਲਾਲਾ ਨੇ ਹੁਣ ਤਾਂ ਮੁੜ ਕੇ ਕਦੇ ਨਹੀਂ ਆਉਣਾ।
ਉਹ ਤਾਂ ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਿੰਦੜੀ ਵਾਰ ਗਏ।
ਉਹ ਤਾਂ ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਿੰਦੜੀ ਵਾਰ ਗਏ।
ਧਰਮ ਤੋਂ ਜਾਨਾਂ ਵਾਰ ਗਏ, ਧਰਮ ਤੋਂ ਜਿੰਦੜੀ ਵਾਰ ਗਏ।
ਧਰਮ ਤੋਂ ਜਾਨਾਂ ਵਾਰ ਗਏ, ਸੋਹਣੇ ਲਾਲ ਮਾਤਾ ਜੀ ਤੇਰੇ। ਸੋਹਣੇ ਲਾਲ ਮਾਤਾ ਜੀ ਤੇਰੇ।
ਧਰਮ ਤੋਂ ਜਾਨਾਂ ਵਾਰ ਗਏ, ਸੋਹਣੇ ਲਾਲ ਮਾਤਾ ਜੀ ਤੇਰੇ। ਧਰਮ ਤੋਂ ਜਾਨਾਂ ਵਾਰ ਗਏ, ਸੋਹਣੇ ਲਾਲ ਮਾਤਾ ਜੀ ਤੇਰੇ।
ਧਰਮ ਤੋਂ ਜਾਨਾਂ ਵਾਰ ਗਏ, ਸੋਹਣੇ ਲਾਲ ਮਾਤਾ ਜੀ ਤੇਰੇ। ਧਰਮ ਤੋਂ ਜਾਨਾਂ ਵਾਰ ਗਏ, ਸੋਹਣੇ ਲਾਲ ਮਾਤਾ ਜੀ ਤੇਰੇ।
ਜਦੋਂ ਆਖਿਆ ਮਾਤਾ ਜੀ ਹੁਣ ਉਡੀਕੋ ਨਾ, ਹੁਣ ਤੁਹਾਡੇ ਪੋਤਿਆਂ ਨੇ ਨਹੀਂ ਆਉਣਾ। ਆਖੋ ਸਤਨਾਮ।
ਵਾਹਿਗੁਰੂ।
ਉਹ ਤੇ ਹਮੇਸ਼ਾ ਲਈ ਧਰਮ ਤੋਂ ਜਾਨਾਂ ਵਾਰ ਗਏ, ਮਾਤਾ ਤੇਰੇ ਪੋਤੇ ਡੋਲੇ ਨਹੀਂ। ਵਜੀਦ ਖਾਂ ਸੂਬੇ ਨੂੰ ਵੀ ਉਹਨਾਂ ਦੇ ਅੱਗੇ ਝੁਕਣਾ ਪੈ ਗਿਆ, ਕਿਉਂਕਿ ਸਾਧ ਸੰਗਤ ਜੀ ਜਿਹੜੇ ਸ਼ਹੀਦ ਹੋ ਜਾਣ ਉਹ ਝੁਕਦੇ ਨਹੀਂ, ਉਹ ਦੂਜੇ ਨੂੰ ਝੁਕਾ ਜਾਂਦੇ ਆ ਵੀ ਤੇਰੀ ਨਹੀਂ ਅਸੀਂ ਮੰਨੀ, ਅਸੀਂ ਆਪਣੇ ਧਰਮ ਵਿੱਚ ਪੱਕੇ ਰਹੇ। ਆਖੇ ਸਤਨਾਮ।
ਵਾਹਿਗੁਰੂ।
ਮਾਤਾ ਜੀ ਨੂੰ ਕਈ ਇਤਿਹਾਸਕਾਰ ਲਿਖਦੇ ਆ, ਵਜੀਦ ਖਾਂ ਸੂਬੇ ਨੇ ਆਖਿਆ, ਜਦੋਂ ਪੁੱਛਿਆ ਸਿਪਾਹੀਆਂ ਨੇ, ਕਹਿੰਦੇ ਜੀ ਬਜ਼ੁਰਗ ਮਾਤਾ ਉਹਨਾਂ ਨੂੰ ਕੀ ਕਰਨਾ ਹੈ? ਕਹਿੰਦੇ ਉਹਨਾਂ ਨੂੰ ਬੁਰ- ਬੁਰਜ ਤੋਂ ਨਾ ਧੱਕਾ ਦੇ ਕੇ ਥੱਲੇ ਸੁੱਟ ਦਿਓ। ਆਖੋ ਸਤਨਾਮ।
ਵਾਹਿਗੁਰੂ।
ਬਜ਼ੁਰਗ ਸਰੀਰ ਹੈ, ਬਜ਼ੁਰਗ ਤੋਂ ਬੁਰਜ ਤੋਂ ਹੀ ਸਾਧ ਸੰਗਤ ਜੀ ਧੱਕਾ ਦੇ ਦਿੱਤਾ ਮਾਤਾ ਜੀ ਨੇ। ਕਈ ਇਤਿਹਾਸਕਾਰ ਲਿਖਦੇ ਮਾਤਾ ਜੀ ਸੁਣਦੇ ਸਰਾ- ਸੁਣਦੇ ਸਾਰੀ ਜਦੋਂ ਪੋਤਿਆਂ ਦੀ ਖਬਰ ਸੁਣੀ ਨਾ ਚਲੇ ਗਏ, ਦਾਦਾ ਪਿਤਾ ਦੀ ਗੋਦ ਵਿੱਚ ਹਮੇਸ਼ਾ ਲਈ ਸ਼ਹੀਦ ਹੋ ਗਏ। ਮਾਤਾ ਜੀ ਨੇ ਵੀ ਆਪਣੇ ਪੰਜ ਭੌਤਿਕ ਸਰੀਰ ਦਾ ਪਰਿਤਿਆਗ ਕਰ ਦਿੱਤਾ। ਆਖੋ ਸਤਨਾਮ।
ਵਾਹਿਗੁਰੂ।
ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸਭ ਪਾਸੇ ਹਾਹਾਕਾਰ ਮਚ ਗਈ, ਸਰੀਰ ਪਏ ਐ, ਕੋਈ ਨੇੜੇ ਨਾ ਆਵੇ। ਸਾਧ ਸੰਗਤ ਜੀ ਸੇਠ ਟੋਡਰ ਮੱਲ ਕਾਕੜੇ ਪਿੰਡ ਦਾ ਰਹਿਣ।